ਇਹ ਆਰਮ ਰੈਸਲਿੰਗ ਦਾ ਚੈਂਪੀਅਨਸ਼ਿਪ ਸੀ, ਏਸ਼ੀਆ ਦਾ ਚੈਂਪੀਅਨਸ਼ਿਪ ਦਿੱਲੀ 'ਚ ਹੋਇਆ ਸੀ, ਫਸਟ ਟਾਈਮ ਦਿੱਲੀ 'ਚ ਹੋਇਆ ਸੀ। ਤੇ ਮੈਂ 90 ਕਿਲੋ ਕੈਟਾਗਰੀ 'ਚ ਗੋਲਡ ਆਇਆ ਤੇ 85 ਕਿਲੋ ਕੈਟਾਗਰੀ 'ਚ ਸਿਲਵਰ ਆਇਆ। ਜਿਹੜਾ ਸਿਲਵਰ ਆਇਆ, ਉਹ ਮੇਰੇ weight 'ਚ ਵਰਲਡ ਦਾ ਚੈਂਪੀਅਨ ਸੀਗਾ ਉਹ, ਜੋ ਮੈਂ ਕਜ਼ਾਕਿਸਤਾਨ ਦਾ ਨੰਬਰ 1 ਪਲੇਅਰ ਸੀ, ਉਹਨਾਂ ਨਾਲ ਮੇਰਾ ਮੈਚ ਸੀਗਾ ਤੇ ਮੈਂ ਰਨਰ ਅਪ ਆਇਆ ਉਹ 'ਚ।
ਪ੍ਰਿੰਸ ਜੀ, ਜੇਕਰ ਆਪਾਂ ਇਸ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਟੋਟਲ ਕਿੰਨੀ ਕੰਟਰੀਜ਼ ਦੇ ਪਾਰਟਿਸਪੇਟ ਵੱਲੋਂ ਇਸ ਵਿੱਚ ਭਾਗ ਲਿਆ ਗਿਆ ਸੀ?
ਇਹਦੇ ਵਿੱਚ 21 ਕੰਟਰੀਆਂ ਨੇ ਪਾਰਟਿਸਿਪੇਟ ਕੀਤੀ ਸੀਗੀ ਤੇ ਇਹ 'ਚ ਜਾਰਡਨ, ਮਲੇਸ਼ੀਆ, ਥਾਈਲੈਂਡ, ਕਾਫੀ ਕੰਟਰੀਆਂ ਆਈਆਂ ਸੀ ਏਸ਼ੀਆ ਦੀਆਂ।
ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਮਿਹਨਤ ਕਰ ਰਹੇ ਹੋ?
ਮੈਂ ਏਸ਼ੀਆ ਦੀ ਤਿਆਰੀ 3 ਮਹੀਨੇ ਤੋਂ ਕੀਤੀ ਆ। ਉੱਦਾਂ ਮੈਂ ਸੋਨੀ ਸਪੋਰਟ ਲਾਈਵ ਲੀਗ 1 ਖੇਲ ਚੁੱਕਾ ਸੋਨੀ ਸਪੋਰਟ ਤੇ, ਤੇ ਇਹ ਜਿਹੜੀ ਏਸ਼ੀਆ ਦੀ ਸੀ, ਇਹ ਮੇਰੀ 3 ਮਹੀਨੇ ਦੀ ਤਿਆਰੀ ਸੀ।
ਏਮ ਕਿਆ ਤੁਹਾਡਾ, ਕੀ ਫਿਊਚਰ ਕਿਆ, ਕੀ ਸੋਚਿਆ ਹੋਇਆ ਸੁਪਨਾ ਕਿਆ ਹੈ?
ਫਿਊਚਰ ਇਹ ਹੈ, ਮੈਂ ਇੱਕ ਵਾਰ ਵਰਲਡ ਜ਼ਰੂਰ ਖੇਲਣਾ ਹੈ।
ਇਸ ਮੁਕਾਮ ਤੱਕ ਪਹੁੰਚੇ ਹੋ, ਕਦੇ ਸਰਕਾਰ ਨੇ, ਪ੍ਰਸ਼ਾਸਨ ਨੇ ਵੀ ਸਹਿਯੋਗ ਕੀਤਾ ਕਿ ਆਪਣੇ ਬਲਬੂਤੇ ਤੇ ਹੋ ਜੀ?
ਨਹੀਂ, ਇਹ ਆਪਣੇ ਬਲਬੂਤੇ ਤੇ ਕੀਤਾ। ਸਰਕਾਰ ਤਾਂ ਦੂਰ, ਇੱਥੇ ਪੰਜਾਬ ਹੁਸ਼ਿਆਰਪੁਰ ਦੇ ਐਮਐਲਏ ਵਗੈਰਾ ਕਿਸੇ ਦਾ ਵੀ ਫੋਨ ਫੋਨ ਨਹੀਂ ਆਇਆ। ਮੈਂ ਏਸ਼ੀਆ ਖੇਡ ਕੇ ਆਇਆ ਜੀ, ਬਟ ਕੋਈ ਵੀ ਰਿਸਪੌਂਸ ਨਹੀਂ ਇਹਨਾਂ ਦਾ।
ਇੱਕ ਪਾਸੇ ਸਰਕਾਰ ਹੈ ਜਿਹੜੀ ਉਹ ਸਪੋਰਟਸਮੈਨਸ਼ਿਪ ਨੂੰ ਉੱਪਰ ਚੱਕਣ ਦੀਆਂ ਬਹੁਤ ਗੱਲਾਂ ਕਰਦੀ ਹੈ, ਦੂਜੇ ਪਾਸੇ ਜਿਹੜੇ ਸਪੋਰਟਸ ਪਰਸਨ ਹੁੰਦੇ ਨੇ, ਤੁਹਾਡੇ ਤੋਂ ਪਹਿਲਾਂ ਵੀ ਅਸੀਂ ਅਨੇਕਾਂ ਖਬਰਾਂ ਕੀਤੀਆਂ ਨੇ, ਉਹਨਾਂ ਦੇ ਵਿੱਚ ਇਹੀ ਰੋਸ ਹੁੰਦਾ ਹੈ ਕਿ ਸਾਡੇ ਨਾ ਤਾਂ ਐਡਮਿਨਿਸਟ੍ਰੇਸ਼ਨ ਵੱਲੋਂ ਬਾਂਹ ਫੜੀ ਜਾਂਦੀ ਹੈ ਤੇ ਨਾ ਸਰਕਾਰ ਵੱਲੋਂ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਯੂਥ ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇਗਾ, ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਬਾਰੇ?
ਸਪੋਰਟਸਮੈਨ ਲਈ ਇਹ ਸਿਰਫ ਇਹ ਜੀਨ ਜਾਨ ਲਾ ਦਿੰਦਾ ਇਹ ਕਮਾਉਣ ਲਈ। ਤੇ ਲੋਕੀ ਕਹਿੰਦੇ ਗੋਲਡ ਅਸਲੀ ਆਇਆ, ਅਸਲੀ ਆਇਆ, ਪਰ ਇਹ ਸਪੋਰਟਸਮੈਨ ਨੂੰ ਪਤਾ ਕਿ ਇਹ ਅਸਲੀ ਆ ਕਿ ਕੀ ਹੈ। ਇਹ ਅਨਮੋਲ ਹੈ ਇਹ ਜਿਹੜਾ ਸਪੋਰਟਸਮੈਨ ਜਿੱਤ ਕੇ ਲਿਆਂਦਾ। ਮੈਂ ਇਹਦੇ ਲਈ ਜੀਨ ਜਾਨ ਲਾਤੀ ਸੀਗੀ ਇਹ ਕਮਾਉਣ ਲਈ।
ਕੀ ਲੱਗਦਾ ਕਿ ਸਰਕਾਰ ਨੂੰ ਕੀ ਕਦਮ ਚੱਕਣੇ ਚਾਹੀਦੇ ਨੇ ਸਪੋਰਟਸ?
ਸਰਕਾਰ ਨੂੰ ਸਪੋਰਟਸ ਦਾ, ਜਿੱਦਾਂ ਹੁਣ ਮੈਨੂੰ ਸਪੋਰਟ ਦੇਣੀ ਚਾਹੀਦੀ ਆ ਕਿ ਹਾਂ ਕਿ ਅੱਗੇ ਵਧਾਂ ਆਪਣੇ ਕੋਲੋਂ। ਮੇਰਾ ਫੋਨ ਖੋ ਹੋ ਗਿਆ ਦਿੱਲੀ 'ਚ, ਮੇਰਾ 2.5 ਲੱਖ ਨੂੰ ਪੈ ਗਈ ਮੇਰੀ ਚੈਂਪੀਅਨਸ਼ਿਪ ਇਹ।
ਕਿਆ ਨਾਮ ਹੈ ਤੁਹਾਡਾ?
ਸਰ, ਮੇਰਾ ਸਨੀ ਠਾਕੁਰ ਜੀ, ਮੈਂ ਹੁਸ਼ਿਆਰਪੁਰ ਤੋਂ ਹਾਂ।
ਜੀ ਸਨੀ ਜੀ, ਤੁਹਾਡੇ ਦੋਸਤ ਨੇ ਇੱਕ ਗੋਲਡ ਤੇ ਇੱਕ ਸਿਲਵਰ ਜਿੱਤਿਆ ਆਰਮ ਰੈਸਲਿੰਗ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦੇ ਹੋ, ਏਡੇ ਵੱਡੇ ਮੁਕਾਮ ਤੇ ਪਹੁੰਚਿਆ ਤੁਹਾਡਾ ਮਿੱਤਰ?
ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਮੇਰੇ ਦੋਸਤ ਨੂੰ ਕਿ ਉਹ ਗੋਲਡ ਜਿੱਤ ਕੇ ਲਿਆਇਆ। ਸਰ, ਇਹ ਬਹੁਤ ਵੱਡਾ ਉਪਰਾਲਾ ਹੈਗਾ ਇੱਕ ਉਹਦੇ ਲਈ। ਇਹ ਯੂਥ ਨੂੰ ਇੱਕ ਮੈਸੇਜ ਹੈਗਾ ਕਿ ਅਸੀਂ ਕਿੰਨੀ ਮਿਹਨਤ ਕਰਦੇ ਹੈਗੇ ਜਿਹਦੇ ਨਾਲ ਅਸੀਂ ਗੋਲਡ ਲੈ ਕੇ ਆਉਂਦੇ। ਗੇਮ ਹਰ ਕੋਈ ਖੇਲਦਾ ਸਰ, ਪਰ ਮਿਹਨਤ ਜਿਹੜਾ ਬੰਦਾ ਜ਼ਿਆਦਾ ਕਰਦਾ ਉਹੀ ਗੋਲਡ ਲੈ ਕੇ ਆਉਂਦਾ। ਸਰ, ਇਹ ਜੇ ਉਹ ਗੱਲ ਮੇਰੇ ਦੋਸਤ ਨੇ ਹੁਣੇ ਕਿ ਗੋਲਡ, ਅਸਲੀ ਗੋਲਡ ਮਾਇਨੇ ਨਹੀਂ ਰੱਖਦਾ, ਜੋ ਇਹ ਗੋਲਡ ਮਾਇਨੇ ਰੱਖਦਾ, ਉਹ ਇਹਨੂੰ ਹੀ ਪਤਾ। ਪਰ ਇੱਕ ਮੈਨੂੰ ਮਾੜੀ ਗੱਲ ਸਰ ਇਹ ਲੱਗਦੀ ਸਾਡੀ ਸਰਕਾਰਾਂ ਦੀ ਕਿ ਦੇਖੋ ਜੀ ਕਿ ਸਰਕਾਰਾਂ ਸਾਡੀਆਂ ਜੰਗ ਲੜ ਰਹੀਆਂ ਬਾਹੂਬਲੀ ਕੰਟਰੀਆਂ ਦੇ ਨਾਲ ਜੀ, ਕਿ ਜਿਹੜੀ ਕਿ ਪਾਕਿਸਤਾਨ ਆਪਣੇ ਨੂੰ ਬਾਹੂਬਲੀ ਬਾਨੀ, ਉਹ ਸਰ ਉਹਨਾਂ ਨੂੰ ਇਹ ਥੱਲੇ ਸੁੱਟ ਕੇ ਏਸ਼ੀਅਨ ਦੇ ਵਿੱਚ ਗੋਲਡ ਲੈ ਕੇ ਆਇਆ ਵਾ। ਪਾਕਿਸਤਾਨ ਵੀ ਏਸ਼ੀਆ 'ਚ ਹੀ ਆਂਦਾ, ਕਜ਼ਾਕਿਸਤਾਨ ਆਂਦਾ। ਸਰ, ਲੋਕੀ ਤਾਂ ਡਿਸਟ੍ਰਿਕਟ ਖੇਡ ਕੇ ਨਹੀਂ ਮਾਣ ਆ, ਇਹ ਬੰਦਾ ਏਸ਼ੀਆ ਖੇਲ ਆਇਆ, ਪਰ ਸਾਡੀ ਸਰਕਾਰਾਂ ਦਾ ਕੋਈ ਸਾਥ ਨਹੀਂ ਇਸ ਬੱਚੇ ਨੂੰ। ਸਰ, ਫੋਨ ਤਾਂ ਕੀ ਕਰਨਾ ਸਰ, ਰਿਸੀਵ ਤਾਂ ਕੁਛ ਨਹੀਂ ਕੀਤਾ, ਉੱਪਰੋਂ ਫੋਨ ਤੱਕ ਨਹੀਂ ਇਹਨਾਂ ਨੂੰ ਇਸ ਬੱਚੇ ਨੂੰ ਕੀਤਾ। ਸਰ, ਸਪੋਰਟ ਤਾਂ ਕੀ ਕਰਨਾ, ਹੁਣ ਕਿੱਥੇ ਤੱਕ ਸਰਕਾਰਾਂ ਚਾਹਣ, ਬੱਚਾ ਕੀ ਲੈ ਕੇ ਆਵੇ, ਕਿ ਬੱਚਾ ਕਿਸ ਹਿਸਾਬ ਨਾਲ ਮੋਟੀਵੇਟ ਹੋਵੇ। ਸਾਡਾ ਯੂਥ ਨਸ਼ਿਆਂ ਦੇ ਵਿੱਚ ਜਾ ਰਿਹਾ ਹੈਗਾ, ਵੀ ਕਿੱਦਾਂ ਸਰ ਅੱਗੇ ਵਧੇ? ਜੇ ਇਦਾਂ ਦੇ ਬੱਚਿਆਂ ਨੂੰ ਸਪੋਰਟ ਕੀਤਾ ਜਾਵੇ ਕਿਸੇ ਪਾਸੋਂ, ਤਾਂ ਹੀ ਇਹ ਬੱਚੇ ਕੁਛ ਨਾ ਕੁਛ ਲੈਣਗੇ। ਬਾਕੀ ਕੰਟਰੀਆਂ ਦੇਖ ਲਓ ਸਰ, ਸਾਡਾ ਇੰਡੀਆ ਕਿੱਡਾ ਵੱਡਾ ਹੈਗਾ ਸਰ, ਬਾਕੀ ਕੰਟਰੀਆਂ ਛੋਟੀਆਂ ਕਿ ਫਿਰ ਵੀ ਇੰਨੇ ਇੰਨੇ ਗੋਲਡ ਲੈ ਰਹੀਆਂ, ਇੰਨੇ ਸਿਲਵਰ ਲੈ ਰਹੀਆਂ, ਸਾਡੇ ਕੰਟਰੀ ਦੇ ਗਿਣੇ ਚੁਣੇ ਆਉਂਦੇ। ਕਿਉਂ? ਸਾਡੀਆਂ ਸਰਕਾਰਾਂ ਸਰ ਸਾਥ ਨਹੀਂ ਦਿੰਦੀਆਂ।
ਮੈਂ ਇਹ ਚੀਜ਼ ਤੋਂ ਬਹੁਤ ਦੁਖੀ ਹਾਂ ਕਿ ਸਰ, ਸਾਡੇ ਵਰਗਾ ਇੱਕ ਨਾਰਮਲ ਬੰਦਾ ਦੀ ਚੀਜ਼ ਇਹ ਸੋਚਦਾ ਹੈਗਾ, ਜਿਹੜਾ ਬੰਦਾ ਗੋਲਡ ਲੈ ਕੇ ਆ ਰਿਹਾ, ਪੂਰਾ ਦਿਨ ਰਾਤ ਆਪਣਾ ਲਗਾ ਰਿਹਾ, ਆਪਣੀ ਜੇਬ ਚੋਂ ਪੈਸੇ ਖਰਚ ਕੇ ਕੰਮ ਕਰ ਰਿਹਾ, ਉਸ ਤੋਂ ਬਾਅਦ ਰੋਟੀ ਕਮਾਉਣ ਜਾ ਰਿਹਾ, ਉਸ ਤੋਂ ਬਾਅਦ ਆਪਣੀ ਰੋਟੀ ਖਾ ਰਿਹਾ, ਉਹਦੇ ਨਾਲ ਸਿਹਤ ਬਣਾ ਰਿਹਾ, ਉਹਦੇ ਨਾਲ ਗੇਮ ਖੇਲਣ ਜਾ ਰਿਹਾ ਸਰ। ਪਰ ਫਿਰ ਵੀ ਸਾਡੀ ਸਰਕਾਰਾਂ ਨੂੰ ਥੋੜੀ ਸ਼ਰਮ ਚਾਹੀਦੀ ਕਿ ਸਰ, ਇਦਾਂ ਦੇ ਬੱਚੇ ਨੂੰ।
ਕੀ ਕਦਮ ਚੱਕਣੇ ਚਾਹੀਦੇ?